ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਪੰਜਾਬੀ ਵਿਆਕਰਣ ਨਾਲ ਸੰਬੰਧਿਤ ਕਲਾਸ, ਜਿਹਦੇ ਵਿੱਚ ਅੱਜ ਆਪਾਂ ਵਿਆਕਰਣ ਦਾ ਸਰੂਪ, ਮਹੱਤਤਾ ਤੇ ਪੰਜਾਬੀ ਵਿਆਕਰਣ ਦੇ ਜਿਹੜਾ ਆਪਣੀ ਮੰਤਵ ਹੈ ਜੀ, ਉਹਦੇ ਨਾਲ ਸੰਬੰਧਿਤ ਜਿਹੜੇ ਮੇਨ ਆਪਣੇ ਕੰਸੈਪਟ ਨੇ ਉਹਦੇ ਬਾਰੇ ਜਾਣਾਂਗੇ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਮੇਰੀ ਅੱਜ ਦੀ ਕਲਾਸ ਵਧੀਆ ਲੱਗੇ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਨੂੰ। ਸੋ ਅੱਜ ਆਪਾਂ ਕੀ ਹੈ, ਜਿਹੜੀ ਪੰਜਾਬੀ ਵਿਆਕਰਣ ਹੈ ਜੀ, ਉਹਦੇ ਜਿਹੜੇ ਮੁੱਖ ਪੁਆਇੰਟ ਨੇ ਉਹਨਾਂ ਬਾਰੇ ਗੱਲ ਕਰਾਂਗੇ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਜੇ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਹੈ ਤਾਂ ਤੁਸੀਂ ਮੇਰੇ ਟੈਲੀਗ੍ਰਾਮ ਨੂੰ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ। ਸੋ ਮੇਰੇ ਟੈਲੀਗ੍ਰਾਮ ਨੂੰ ਵੀ ਜ਼ਰੂਰ ਜੁਆਇਨ ਕਰ ਲਿਓ, ਕਿਉਂਕਿ ਆਪਣੀ ਕਲਾਸ ਤੋਂ ਬਾਅਦ ਜਿਹੜੀ PDF ਹੈ ਮੈਂ ਮੇਰੇ ਟੈਲੀਗ੍ਰਾਮ 'ਤੇ ਸੈਂਡ ਕਰ ਦਿੰਦਾ। ਉੱਥੋਂ ਤੁਸੀਂ ਕੀ ਹੈ, ਇਹ PDF ਨੂੰ ਡਾਊਨਲੋਡ ਕਰਕੇ ਰਿਵੀਜ਼ਨ ਕਰ ਸਕਦੇ ਹੋ ਇਸ ਟੌਪਿਕ ਦੀ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਅੰਤ ਤੱਕ ਬਣੇ ਰਹਿਣਾ। ਬਿਨਾਂ ਕਿਸੇ ਦੇਰੀ ਤੋਂ ਆਪਾਂ ਸ਼ੁਰੂ ਕਰਦੇ ਹਾਂ। ਫਸਟ ਦੇਖੋ ਜੀ, ਕਹਿੰਦਾ ਭਾਸ਼ਾ ਦੇ ਚਾਰ ਮੁੱਖ ਅੰਗ ਹੁੰਦੇ ਨੇ। ਕਿਹੜੇ ਕਿਹੜੇ ਹੁੰਦੇ ਨੇ? ਧੁਨੀ, ਸ਼ਬਦ, ਵਾਕ ਤੇ ਅਰਥ। ਕਹਿਣ ਦਾ ਮੀਨਿੰਗ ਹੈ ਜੀ ਵੀ ਹਰ ਇੱਕ ਭਾਸ਼ਾ ਦੇ ਚਾਰ ਮੁੱਖ ਅੰਗ ਹੁੰਦੇ ਨੇ। ਪਹਿਲਾ ਧੁਨੀ, ਧੁਨੀ ਤੋਂ ਕੀ ਹੈ ਸ਼ਬਦ ਬਣਦੇ ਨੇ, ਸ਼ਬਦਾਂ ਤੋਂ ਵਾਕ, ਵਾਕਾਂ ਤੋਂ ਕੀ ਹੈ ਉਹਨਾਂ ਦੇ ਅਰਥ ਨਿਕਲਦੇ ਨੇ। ਇਹਨਾਂ ਨੂੰ ਧਿਆਨ ਨਾਲ ਵੇਖਿਆ, ਵਿਚਾਰਿਆ ਤੇ ਇਹਨਾਂ ਪਿੱਛੇ ਕੁਝ ਨਿਯਮ ਕੰਮ ਕਰਦੇ ਨਜ਼ਰ ਆਉਂਦੇ ਨੇ। ਕਹਿਣ ਦਾ ਮੀਨਿੰਗ ਕੀ ਹੈ, ਜਦੋਂ ਆਪਾਂ ਇੱਕ ਭਾਸ਼ਾ ਦੇ ਜਿਹੜੇ ਪੂਰੇ ਵਾਕ ਬਣਾ ਕੇ ਉਹਨਾਂ ਦੇ ਅਰਥ ਕੱਢਦੇ ਹਾਂ, ਤਾਂ ਜਦੋਂ ਆਪਾਂ ਉਹਨਾਂ ਨੂੰ ਅਰਥਾਂ ਨੂੰ ਪੂਰਾ ਵਿਚਾਰਦੇ ਤੇ ਦੇਖਦੇ ਹਾਂ ਤਾਂ ਉਹਨਾਂ ਪਿੱਛੇ ਆਪਾਂ ਨੂੰ ਇਹ ਪਤਾ ਲੱਗਦਾ ਕੁਝ ਨਿਯਮ ਕੀ ਹੈ ਕੰਮ ਕਰਦੇ ਨਜ਼ਰ ਆਉਂਦੇ ਨੇ। ਭਾਸ਼ਾ ਦੇ ਵਰਤਾਰੇ ਸੰਬੰਧੀ ਪ੍ਰਾਪਤ ਹੁੰਦੇ ਇਹਨਾਂ ਨਿਯਮਾਂ ਦਾ ਵਰਗੀਕਰਨ ਕੀਤਾ ਜਾਂਦਾ ਹੈ। ਜਦੋਂ ਆਪਾਂ ਨੂੰ ਕੀ ਹੈ, ਇੱਕ ਲੈਂਗੁਏਜ ਆਪਾਂ ਵਰਤਦੇ ਹਾਂ, ਭਾਸ਼ਾ ਵਰਤਦੇ ਹਾਂ, ਤਾਂ ਆਪਾਂ ਨੂੰ ਇਹ ਪਤਾ ਲੱਗਦਾ ਵੀ ਕਿ ਉਹਨਾਂ ਪਿੱਛੇ ਕੀ ਕੁਝ ਨਿਯਮਾਂ ਦਾ ਕੀ ਵਰਗੀਕਰਨ ਕੀਤਾ ਜਾਂਦਾ ਹੈ। ਨਿਯਮਾਂ ਦੇ ਅਜਿਹੇ ਸਮੂਹ ਤੋਂ ਹੀ ਕਿ ਵਿਆਕਰਣ ਦਾ ਸਰੂਪ ਬਣਦਾ ਹੈ। ਵੀ ਅਜਿਹੇ ਨਿਯਮਾਂ ਨੂੰ ਜਦੋਂ ਆਪਾਂ ਪਰਖਦੇ ਹਾਂ ਤਾਂ ਹੀ ਆਪਾਂ ਨੂੰ ਉਹਨਾਂ ਦੇ ਸਮੂਹ ਨੂੰ ਆਪਾਂ ਕੀ ਕਹਿ ਦਿੰਦੇ ਹਾਂ, ਵਿਆਕਰਣ ਦਾ ਸਰੂਪ। ਇਸ ਪ੍ਰਕਾਰ ਕਹਿੰਦਾ ਵਿਆਕਰਣ ਉਹ ਵਿੱਦਿਆ ਹੈ ਜਿਸ ਵਿੱਚ ਭਾਸ਼ਾ ਦੇ ਨਿਯਮਾਂ ਨੂੰ ਜਾਣਿਆ ਤੇ ਸਮਝਿਆ ਜਾਂਦਾ ਹੈ। ਭਾਸ਼ਾ ਸੰਬੰਧੀ ਵਿਆਕਰਣ ਦੇ ਨਿਯਮ ਬਾਹਰੋਂ ਨਹੀਂ ਬਣੇ ਹੁੰਦੇ। ਕਹਿਣ ਦਾ ਮੀਨਿੰਗ ਕੀ ਹੈ ਵੀ ਜਿਹੜੀ ਇੱਕ ਲੈਂਗੁਏਜ ਹੈ ਜਾਂ ਭਾਸ਼ਾ ਹੈ ਜੀ, ਉਹਦੇ ਜਿਹੜੇ ਵਿਆਕਰਣ ਦੇ ਨਿਯਮ ਨੇ ਉਹ ਬਾਹਰੋਂ ਨਹੀਂ ਬਣੇ ਹੁੰਦੇ, ਸਗੋਂ ਇਹ ਕਹਿੰਦਾ ਉਸ ਭਾਸ਼ਾ ਦੀ ਸੰਰਚਨਾ ਵਿੱਚ ਹੀ ਵਿਕਸਿਤ ਹੁੰਦੇ ਨੇ। ਕਹਿਣ ਦਾ ਮਤਲਬ ਜਿਹੜੀ ਉਹਦੀ ਸਟਰਕਚਰ ਹੁੰਦਾ ਜੀ, ਸੰਰਚਨਾ ਵੀ ਉਹਦਾ ਜਿਹੜਾ ਸਟਰਕਚਰ ਉਹਦੇ ਵਿੱਚ ਕੀ ਹੈ ਵਿਕਸਿਤ ਹੁੰਦੇ ਹੁੰਦੇ ਨੇ ਨਿਯਮ। ਹਰ ਭਾਸ਼ਾ ਦਾ ਕਹਿੰਦਾ ਆਪਣਾ ਵਿਆਕਰਣ ਹੁੰਦਾ ਹੈ ਜਿਸ ਨੂੰ ਕਿਸੇ ਦੂਜੀ ਭਾਸ਼ਾ ਉੱਤੇ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ ਜਾਂਦਾ। ਹੁਣ ਕਹਿਣ ਦਾ ਮੀਨਿੰਗ ਹੈ ਜੀ, ਆਪਣੇ ਕੋਲ ਇੱਕ ਹਿੰਦੀ ਲੈਂਗੁਏਜ ਹੈ, ਇੱਕ ਇੰਗਲਿਸ਼ ਲੈਂਗੁਏਜ ਹੈ ਅਤੇ ਇੱਕ ਆਪਣੇ ਕੋਲ ਹੁੰਦੀ ਹੈ ਪੰਜਾਬੀ। ਤਾਂ ਕਹਿਣ ਦਾ ਮੀਨਿੰਗ ਇੱਥੇ ਇਹ ਕਹਿਣਾ ਚਾਹੁੰਦੇ ਨੇ ਵੀ ਇੱਕ ਜਿਹੜੀ ਲੈਂਗੁਏਜ ਜਾਂ ਭਾਸ਼ਾ ਦੇ ਨਿਯਮ ਨੇ ਜੀ, ਉਹ ਆਪਾਂ ਦੂਜੀ ਭਾਸ਼ਾ ਉੱਤੇ ਪੂਰੀ ਤਰ੍ਹਾਂ ਲਾਗੂ ਜਾਂ ਥੋਪ ਨਹੀਂ ਸਕਦੇ, ਉਹ ਲਾਗੂ ਨਹੀਂ ਹੁੰਦੇ। ਹਰ ਇੱਕ ਭਾਸ਼ਾ ਦਾ ਆਪਣਾ ਵਿਆਕਰਨ ਹੁੰਦਾ ਹੈ। ਕਹਿੰਦਾ ਹਰ ਭਾਸ਼ਾ ਦੇ ਨਿਯਮ ਉਸ ਦੀ ਬਣਤਰ ਦੀ ਪਰਖ ਕਰਕੇ ਹੀ ਲੱਭਣੇ ਪੈਂਦੇ ਨੇ। ਵੀ ਹਰ ਇੱਕ ਭਾਸ਼ਾ ਦੇ ਜਿਹੜੇ ਨਿਯਮ ਨੇ ਉਹਨਾਂ ਨੂੰ ਕੀ ਹੈ, ਉਹਨਾਂ ਦੀ ਜਿਹੜੀ ਬਣਤਰ ਹੈ ਉਹ ਪਰਖ ਕੇ ਹੀ ਕੀ ਲੱਭਣਾ ਪੈਂਦਾ। ਵਿਆਕਰਣ ਦੇ ਨਿਯਮਾਂ ਵਿੱਚ ਲਚਕ ਨਹੀਂ ਹੁੰਦੀ, ਪਰ ਜੀਵਤ ਭਾਸ਼ਾ ਗਤੀਸ਼ੀਲ ਹੁੰਦੀ ਹੈ। ਕਹਿਣ ਦਾ ਮੀਨਿੰਗ ਕੀ ਹੈ ਵੀ ਜਿਹੜੇ ਵਿਆਕਰਣ ਦੇ ਨਿਯਮ ਨੇ ਜੀ, ਉਹ ਕੀ ਹੈ, ਉਹ ਲਚਕ ਨਹੀਂ ਹੁੰਦੀ ਉਹਨਾਂ 'ਚ, ਵੀ ਜਮੀ ਐ ਨਹੀਂ ਵੀ ਇੱਕ ਸਮੇਂ ਤੋਂ ਆਪਾਂ ਕੁਝ ਟਾਈਮ ਬਾਅਦ ਹੀ ਕੀ ਆ ਨਿਯਮ ਆਪਣੇ ਆਪ ਬਦਲ ਕੇ ਲਿਖ ਦਈਏ, ਉਹ ਨਹੀਂ ਹੁੰਦਾ। ਕਹਿੰਦਾ ਜੀਵਤ ਜੀ, ਪਰ ਇਹ ਜੀਵਤ ਭਾਸ਼ਾ ਗਤੀਸ਼ੀਲ ਹੁੰਦੀ। ਕਹਿਣ ਦਾ ਮਤਲਬ ਜਿਹੜੀ ਭਾਸ਼ਾ ਆਪਾਂ ਰੋਟੀ ਜ਼ਿੰਦਗੀ 'ਚ ਯੂਜ਼ ਕਰਦੇ ਹਾਂ ਵੀ ਉਹ ਗਤੀਸ਼ੀਲ ਹੁੰਦੀ ਹੈ। ਕਹਿਣ ਦਾ ਮੀਨਿੰਗ ਕੀ ਹੈ ਵੀ ਸਮੇਂ ਦੀ ਚਾਲ ਨਾਲ ਭਾਸ਼ਾ ਬਦਲਦੀ ਹੈ ਅਤੇ ਭਾਸ਼ਾ ਦੇ ਨਿਯਮ ਵੀ ਬਦਲਦੇ ਨੇ। ਕਹਿਣ ਦਾ ਮੀਨਿੰਗ ਕੀ ਹੈ ਜੀ ਵੀ ਜਿਹੜੀ ਸਮੇਂ ਦੀ ਚਾਲ ਹੈ ਜੀ, ਟਾਈਮ ਹੈ ਜੀ, ਟਾਈਮ ਟੂ ਟਾਈਮ ਜਦ ਚੇਂਜ ਆਉਂਦਾ ਰਹਿੰਦਾ ਕੁਝ ਨਾ ਕੁਝ, ਤਾਂ ਜਿਹੜੇ ਭਾਸ਼ਾ ਦੇ ਨਿਯਮ ਨੇ ਉਹਨਾਂ ਵਿੱਚ ਵੀ ਕੀ ਹੈ, ਬਦਲਾਅ ਆਉਂਦਾ ਰਹਿੰਦਾ ਹੈ। ਇਸ ਲਈ ਕਹਿੰਦਾ ਸਮੇਂ-ਸਮੇਂ 'ਤੇ ਵਿਆਕਰਣ ਦੇ ਨਿਯਮਾਂ ਵਿੱਚ ਤਬਦੀਲੀਆਂ ਆਉਂਦੀਆਂ ਰਹਿੰਦੀਆਂ ਨੇ। ਹੁਣ ਆਪਾਂ ਦੇਖਦੇ ਹਾਂ, ਦੇਖੋ ਜੀ, ਜੇ ਪੁਰਾਣੇ ਸਮੇਂ ਅਤੇ ਹੁਣ ਸਮੇਂ ਦੀ ਲੈਂਗੁਏਜ 'ਚ ਗੱਲ ਕਰੀਏ ਤਾਂ ਕਿੰਨਾ ਫਰਕ ਆ ਰਿਹਾ ਹੈਗਾ। ਉਹ ਕਿਵੇਂ ਹੋਇਆ ਗਾ? ਉਹ ਹੋਇਆ ਸਮੇਂ ਦੇ ਡਿਵੈਲਪਮੈਂਟ ਨਾਲ ਜਾਂ ਸਮੇਂ ਦੀ ਗਤੀ ਬਦਲਣ ਨਾਲ। ਉਹਦੇ ਨਾਲ ਸਮੇਂ ਦੀ ਤਬਦੀਲੀਆਂ ਜੋ ਜੋ ਆਉਂਦੇ ਨੇ, ਪਰਿਵਰਤਨ ਜੋ ਜੋ ਹੁੰਦੇ ਰਹਿੰਦੇ ਨੇ, ਉਵੇਂ ਜਿਹੜੀ ਆਪਣੀ ਭਾਸ਼ਾ ਨੇ ਵੀ ਉਹਨਾਂ ਦੀ ਲੈਂਗੁਏਜ ਜਾਂ ਉਹਨਾਂ ਦੇ ਸਟਰਕਚਰ 'ਚ, ਉਹਨਾਂ ਦੇ ਵਿਆਕਰਣ 'ਚ ਵੀ ਕੀ ਹੈ, ਤਬਦੀਲੀਆਂ ਆਉਂਦੀਆਂ ਰਹਿੰਦੀਆਂ ਨੇ ਸਮੇਂ ਨਾਲ ਨਾਲ। ਇਹ ਜ਼ਰੂਰੀ ਵੀ ਹੈ ਕਿਉਂਕਿ ਜਿਹੜਾ ਜੀਵਨ ਹੈ ਜਾਂ ਭਾਸ਼ਾ, ਉਹ ਸਾਰੇ ਕੀ ਗਤੀਸ਼ੀਲ ਹੁੰਦੇ ਨੇ, ਚੱਲਦੇ ਰਹਿਣਾ ਨੂੰ ਹੀ ਆਪਾਂ ਜ਼ਿੰਦਗੀ ਕਹਿੰਦੇ ਹਾਂ। ਨੈਕਸਟ ਦੇਖੋ ਜੀ, ਵਿਆਕਰਣ ਦੀ ਮਹੱਤਤਾ। ਹੁਣ ਆਪਾਂ ਨੈਕਸਟ ਆ ਗਏ, ਵਿਆਕਰਣ ਦੀ ਇੰਪੋਰਟੈਂਸ ਕੀ ਹੈ, ਮਹੱਤਤਾ ਕਿਉਂ ਇਹ? ਕਹਿੰਦਾ ਅਜੋਕੇ ਸਮੇਂ ਦੇ ਪ੍ਰਸੰਗ ਵਿੱਚ ਵਿਆਕਰਣ ਦੀ ਪੜ੍ਹਾਈ ਦਾ ਖਾਸ ਮਹੱਤਵ ਹੈ। ਪੁਰਾਣੇ ਸਮੇਂ ਦੇ ਮੁਕਾਬਲੇ ਵਰਤਮਾਨ ਵਿੱਚ ਵਿਆਕਰਣ ਦੇ ਨਿਯਮ ਦੀ ਲੋੜ ਵਧੇਰੇ ਹੈ। ਕਹਿਣ ਦਾ ਮੀਨਿੰਗ ਵੀ ਹੁਣ ਦੇ ਸਮੇਂ ਵਿੱਚ ਜਿਹੜਾ ਵਰਤਮਾਨ ਆਪਣਾ ਚੱਲ ਰਿਹਾ ਜੀ, ਉਹਦੇ ਵਿੱਚ ਜਿਹੜੇ ਆਪਣੇ ਵਿਆਕਰਣ ਦੇ ਨਿਯਮ ਹੈ ਉਹਨਾਂ ਦੀ ਲੋੜ ਹੋਰ ਵੀ ਵੱਧ ਗਈ ਪੁਰਾਣੇ ਸਮੇਂ ਨਾਲੋਂ। ਅਜੋਕੀਆਂ ਪਰਿਸਥਿਤੀਆਂ ਵਿੱਚ ਇੱਕ ਵਿਦਿਆਰਥੀ ਇੱਕ ਤੋਂ ਵੱਧ ਭਾਸ਼ਾਵਾਂ ਦੀ ਸਮਝ ਹੋਣਾ ਬਹੁਤ ਜ਼ਰੂਰੀ ਹੈ। ਕਹਿਣ ਦਾ ਮੀਨਿੰਗ ਹੁਣ ਸਮਾਂ ਇਹੋ ਜਿਹਾ ਹੋ ਗਿਆ ਵੀ ਆਪਾਂ ਨੂੰ ਇੱਕ ਲੈਂਗੁਏਜ ਦੇ ਆਪਣੇ ਜਿਵੇਂ ਜਿਹੜੀ ਆਪਣੀ ਨੇਟਿਵ ਲੈਂਗੁਏਜ ਹੈ, ਆਪਣੀ ਮਾਤਰ ਭਾਸ਼ਾ, ਉਹਦੇ ਨਾਲ ਆਪਾਂ ਨੂੰ ਜਿਹੜੀ ਦੂਜੀ ਲੈਂਗੁਏਜ ਹੈ ਉਹਨਾਂ ਦਾ ਗਿਆਨ ਹੋਣਾ ਵੀ ਬਹੁਤ ਜ਼ਰੂਰੀ ਹੈ ਜੀ। ਕਹਿੰਦਾ ਭਾਸ਼ਾਵਾਂ ਦੀ ਇਹ ਸਮਝ ਜਾਂ ਗਿਆਨ ਹਾਸਲ ਕਰਨ ਵਿੱਚ ਵਿਆਕਰਣ ਦੀ ਖਾਸ ਭੂਮਿਕਾ ਹੈ। ਕਹਿਣ ਦਾ ਮੀਨਿੰਗ ਕੀ ਹੈ, ਜੇ ਆਪਾਂ ਇੱਕ ਤੋਂ ਜ਼ਿਆਦਾ ਲੈਂਗੁਏਜ ਸਿੱਖਣੀ ਹੈ ਤਾਂ ਆਪਾਂ ਨੂੰ ਉਹ ਸਿੱਖਣ ਲਈ ਉਸ ਜਿਹੜੀ ਦੂਜੀ ਜਿਹੜੀ ਭਾਸ਼ਾਵਾਂ ਦੀ ਵਿਆਕਰਨ ਹੈ ਜਾਂ ਜਿਹਨੂੰ ਆਪਾਂ ਗ੍ਰਾਮਰ ਕਹਿੰਦੇ ਹਾਂ, ਉਹਦੀ ਵੀ ਆਪਾਂ ਨੂੰ ਸਮਝ ਕੀ ਹੈ ਇਹ ਤੋਂ ਹੀ ਮਿਲਦੀ ਹੈ। ਤਾਂ ਹੀ ਆਪਾਂ ਨੂੰ ਜੇ ਆਪਾਂ ਵਿਆਕਰਨ ਉਹਦੀ ਪਤਾ ਹੋਊਗੀ ਤਾਂ ਹੀ ਆਪਾਂ ਉਸ ਭਾਸ਼ਾ ਨੂੰ ਕੀ ਹੈ ਲਿਖ ਪੜ੍ਹ ਸਕਦੇ ਹਾਂ। ਅੱਜ ਦੇ ਕਹਿੰਦੇ ਵਿਸ਼ਵੀਕਰਨ ਦੇ ਯੁੱਗ ਵਿੱਚ ਇੱਕ ਬੱਚੇ ਨੂੰ ਮਾਤ ਭਾਸ਼ਾ, ਰਾਸ਼ਟਰੀ ਭਾਸ਼ਾ ਅਤੇ ਕਿਸੇ ਅੰਤਰਰਾਸ਼ਟਰੀ ਭਾਸ਼ਾ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਕਹਿਣ ਦਾ ਮੀਨਿੰਗ ਕੀ ਹੈ ਜੀ ਵੀ ਜੇ ਦੇਖੋ ਆਪਾਂ ਨੂੰ ਮਦਰ ਟੰਗ ਤਾਂ ਆਪਾਂ ਆਪਣੀ ਫੈਮਿਲੀ ਜਾਂ ਪਰਿਵਾਰ 'ਚ ਹੀ ਸਿੱਖ ਲੈਂਦੇ ਹਾਂ। ਉਹ ਤੋਂ ਬਾਅਦ ਹੀ ਜਿਹੜੀ ਆਪਣੀ ਇੱਕ ਰਾਜ ਭਾਸ਼ਾ ਹੁੰਦੀ ਹੈ ਅਤੇ ਇੱਕ ਜਿਹੜੀ ਇੰਟਰਨੈਸ਼ਨਲ ਲੈਂਗੁਏਜ ਹੁੰਦੀ ਹੈ, ਇਹਨਾਂ ਦਾ ਗਿਆਨ ਹੋਣਾ ਵੀ ਕੀ ਕਹਿੰਦਾ ਬਹੁਤ ਜ਼ਰੂਰੀ ਹੈ, ਤਾਂ ਕਿ ਆਪਾਂ ਵੀ ਜੇ ਆਪਾਂ ਨੂੰ ਇਹਨਾਂ ਤਿੰਨੇ ਲੈਂਗੁਏਜ ਜਾਂ ਇੱਕ ਤੋਂ ਜ਼ਿਆਦਾ ਲੈਂਗੁਏਜ ਦਾ ਗਿਆਨ ਹੋਊਗਾ, ਤਾਂ ਹੀ ਆਪਾਂ ਕੀ ਹੈ ਆਪਣੇ ਜਿਹੜੇ ਜੀਵਨ ਵਿੱਚ ਕਾਮਯਾਬ ਹੋ ਸਕਦੇ ਹਾਂ। ਕਿਉਂਕਿ ਜੇ ਆਪਾਂ ਇੱਕ ਲੈਂਗੁਏਜ ਜਾਣਾਂਗੇ ਤਾਂ ਆਪਾਂ ਨੂੰ ਇੱਕ ਏਰੀਏ 'ਚ ਸੀਮਿਤ ਹੋਵਾਂਗੇ, ਬਟ ਜੇ ਆਪਾਂ ਨੂੰ ਕਈ ਲੈਂਗੁਏਜ ਆਉਂਦੀ ਹੋਣਗੀਆਂ ਤਾਂ ਆਪਾਂ ਕੀ ਹੈ ਇੱਕ ਤੋਂ ਜ਼ਿਆਦਾ ਏਰੀਏ ਵਿੱਚ ਉਹਦਾ ਯੂਜ਼ ਕਰਕੇ ਆਪਾਂ ਆਪਦੇ ਜੀਵਨ ਨੂੰ ਕੀ ਹੈ ਸੁਖਾਲਾ ਬਣਾ ਸਕਦੇ ਹਾਂ। ਕਹਿੰਦਾ ਇਸ ਲਈ ਭਾਸ਼ਾ ਦੇ ਮਿਆਰੀ ਸਰੂਪ ਦੀ ਸਮਝ ਆਉਣਾ ਬਹੁਤ ਜ਼ਰੂਰੀ ਹੈ, ਵੀ ਜਿਹੜੇ ਲੈਂਗੁਏਜ ਦੇ ਮਿਆਰੀ ਰੂਪ ਹੁੰਦੇ ਨੇ ਉਹਨਾਂ ਦੀ ਸਮਝ ਆਉਣਾ ਕੀ ਹੈ ਜ਼ਰੂਰੀ ਹੈ ਜੀ। ਇਹ ਗਿਆਨ ਪ੍ਰਾਪਤੀ ਦਾ ਆਰੰਭ ਬੱਚੇ ਦੇ ਸਕੂਲ ਜਾਣ ਨਾਲੋਂ ਸ਼ੁਰੂ ਹੁੰਦਾ ਹੈ। ਕਹਿਣ ਦਾ ਮੀਨਿੰਗ ਕੀ ਹੈ ਵੀ ਜਿਹੜਾ ਗਿਆਨ ਪ੍ਰਾਪਤੀ ਦਾ ਇਹ ਆਰੰਭ ਹੈ ਭਾਸ਼ਾ ਦਾ, ਉਹ ਬੱਚੇ ਨੂੰ ਕੀ ਸਕੂਲ ਜਾਣ ਤੋਂ ਪਹਿਲਾਂ ਕੀ ਹੈ ਜਾਣ ਨਾਲ ਕੀ ਪ੍ਰਾਪਤ ਹੁੰਦਾ। ਕਹਿਣ ਦਾ ਮਤਲਬ ਕੀ ਹੈ, ਜਦੋਂ ਬੱਚਾ ਸਕੂਲ 'ਚ ਐਂਟਰ ਕਰਦਾ ਉੱਥੋਂ ਕੀ ਉਹਨੂੰ ਵਿਆਕਰਣ ਜਾਂ ਗ੍ਰਾਮਰ ਦੇ ਜਾਂ ਭਾਸ਼ਾ ਦੇ ਨਿਯਮਾਂ ਨੂੰ ਕੀ ਹੈ ਜਾਣੂ ਕਰਵਾਇਆ ਜਾਂਦਾ ਹੌਲੀ ਹੌਲੀ, ਚਾਹੇ ਉਹ ਕਿਸੇ ਭਾਸ਼ਾ ਦੇ ਥਰੂ ਜਾਂ ਕੀ ਹੈ ਜਿਉਂ ਜਿਉਂ ਵੱਡੀ ਕਲਾਸਾਂ ਦੇ ਨੂੰ ਫਿਰ ਆਪਾਂ ਕੀ ਉਹਨਾਂ ਨੂੰ ਇੱਕ ਸਟਰਕਚਰ ਦੇ ਰੂਪ ਵਿੱਚ ਕੀ ਹੈ ਉਹ ਨਿਯਮ ਕੀ ਹੈ ਸਮਝਾਉਂਦੇ ਹਾਂ। ਜਿੱਥੇ ਕਹਿੰਦਾ ਭਾਸ਼ਾ ਦੀ ਸਮਝ ਦਾ ਮੁੱਢਲਾ ਗਿਆਨ ਹਾਸਲ ਕਰਦਾ ਹੈ, ਜਿਉਂ-ਜਿਉਂ ਉਹ ਅੱਗੇ ਪੜ੍ਹਦਾ ਹੈ ਤਿਉਂ-ਤਿਉਂ ਉਸ ਭਾਸ਼ਾ ਬਾਰੇ ਵੱਧ ਤੋਂ ਵੱਧ ਗਿਆਨ ਪ੍ਰਾਪਤ ਕਰਦਾ ਹੈ। ਜਿਉਂ-ਜਿਉਂ ਕਹਿੰਦਾ ਉਹ ਅੱਗੇ ਅੱਗੇ ਪੜ੍ਹਦਾ ਜਾਂਦਾ, ਉਹੀ ਗੱਲ ਹੈ ਜੀ, ਤਿਉਂ ਤਿਉਂ ਕਹਿੰਦਾ ਭਾਸ਼ਾ ਦੇ ਜਿਹੜੇ ਵੱਧ ਤੋਂ ਵੱਧ ਜਿਹੜਾ ਗਿਆਨ ਉਹਨੂੰ ਕੀ ਹੈ ਪ੍ਰਾਪਤ ਹੁੰਦਾ ਰਹਿੰਦਾ। ਭਾਸ਼ਾ ਦੀ ਪੜ੍ਹਾਈ ਵਿੱਚ ਵਿਆਕਰਣ ਦੀ ਪੜ੍ਹਾਈ ਦਾ ਵੀ ਸ਼ਾਮਿਲ ਹੁੰਦੀ ਹੈ। ਕਹਿਣ ਦਾ ਮਤਲਬ ਕੀ ਹੈ ਵੀ ਜਿਹੜੀ ਇੱਕ ਆਪਾਂ ਭਾਸ਼ਾ ਪੜ੍ਹਦੇ ਹਾਂ ਉਹਦੇ ਵਿੱਚ ਜਿਹੜੇ ਵਿਆਕਰਣ ਹੈ ਉਹ ਵੀ ਕੀ ਸ਼ਾਮਿਲ ਹੁੰਦੀ ਹੈ, ਕਿਉਂਕਿ ਆਪਾਂ ਦੇਖਦੇ ਹਾਂ ਨਾ ਇੱਕ ਜਿਹੜਾ ਚੈਪਟਰ ਹੈਗਾ, ਜਦੋਂ ਆਪਾਂ ਪੰਜਾਬੀ ਦਾ ਕੋਈ ਇੱਕ ਲੈਸਨ ਜਾਂ ਪਾਠ ਪੜ੍ਹਾਉਂਦੇ ਹਾਂ ਤਾਂ ਉਹਦੇ ਪਿੱਛੇ ਆਪਾਂ ਵਿਆਕਰਣ ਨਾਲ ਸੰਬੰਧੀ ਪੋਰਸ਼ਨ ਪਾਇਆ ਹੁੰਦਾ। ਤਾਂ ਇੱਥੋਂ ਕੀ ਮਤਲਬ ਹੋ ਗਿਆ, ਇੱਥੋਂ ਕੀ ਹੋ ਗਿਆ ਵੀ ਆਪਾਂ ਭਾਸ਼ਾ ਦੇ ਨਾਲ ਵਿਆਕਰਣ ਵੀ ਕੀ ਹੈ ਸਿੱਖਦੇ ਹਾਂ ਨਾਲ ਨਾਲ। ਇਸ ਪ੍ਰਕਾਰ ਕਹਿੰਦੇ ਇੱਕ ਬੱਚੇ ਨੂੰ ਸ਼ੁੱਧ ਅਤੇ ਮਿਆਰੀ ਭਾਸ਼ਾ ਸਿੱਖਣ ਵਿੱਚ ਸਹਾਇਤਾ ਮਿਲਦੀ ਹੈ। ਤਾਂ ਕੀ ਮਿਲਦੀ ਹੈ ਜੀ? ਜਦੋਂ ਆਪਾਂ ਗ੍ਰਾਮਰ ਜਾਂ ਵਿਆਕਰਣ ਨੂੰ ਭਾਸ਼ਾ ਦੇ ਨਾਲ ਪੜ੍ਹਦੇ ਹਾਂ, ਇਹਦੇ ਨਾਲ ਇੱਕ ਤਾਂ ਸ਼ੁੱਧ ਅਤੇ ਇੱਕ ਮਿਆਰੀ ਭਾਸ਼ਾ ਸਿੱਖਣ ਵਿੱਚ ਸਹਾਇਤਾ ਮਿਲਦੀ ਹੈ। ਉਦਾਹਰਨ ਵਜੋਂ ਕਹਿੰਦਾ, ਉਦਾਹਰਨ ਵਜੋਂ ਧੁਨੀਆਂ ਦੇ ਸਹੀ ਉਚਾਰਨ ਦਾ ਗਿਆਨ, ਸ਼ਬਦਾਂ ਦੀ ਬਣਤਰ ਵਿਧੀ, ਉਹਨਾਂ ਦੀ ਸ਼ੁੱਧ ਵਰਤੋਂ ਅਤੇ ਸ਼ਬਦ ਭੇਦ ਦਾ ਬੋਧ ਹੁੰਦਾ ਹੈ। ਨਾਲ ਹੀ ਉਹ ਵਾਕਾਂ ਦੀ ਕੀ ਹੈ ਸ਼ੁੱਧ ਵਰਤੋਂ ਅਤੇ ਪ੍ਰਯੋਗ ਕਰਨ ਦਾ ਢੰਗ ਵੀ ਸਿੱਖਦਾ ਹੈ। ਕਹਿਣ ਦਾ ਮਤਲਬ ਜਦੋਂ ਉਹ ਕੀ ਹੈ ਭਾਸ਼ਾ ਦੇ ਨਾਲ ਲੈਂਗੁਏਜ ਜਾਂ ਗ੍ਰਾਮਰ ਲੈਂਗੁਏਜ ਦੇ ਨਾਲ, ਸੋਰੀ ਜੀ, ਗ੍ਰਾਮਰ ਸਿੱਖਦਾ ਤਾਂ ਧੁਨੀਆਂ ਦਾ ਸਹੀ ਉਚਾਰਨ ਪਤਾ ਲੱਗਦਾ ਉਹਨੂੰ, ਸ਼ਬਦਾਂ ਦੀ ਬਣਤਰ, ਉਹਨਾਂ ਦੀ ਸ਼ੁੱਧ ਵਰਤੋਂ ਅਤੇ ਸ਼ਬਦ ਭੇਦਾਂ ਦਾ ਗਿਆਨ ਵੀ ਹੁੰਦਾ ਹੈ, ਅਤੇ ਨਾਲ ਹੀ ਕਹਿੰਦਾ ਜਿਹੜਾ ਵਾਕਾਂ ਦੀ ਵਰਤੋਂ ਅਤੇ ਸ਼ੁੱਧ ਪ੍ਰਯੋਗ ਦਾ ਕੀ ਢੰਗ ਵੀ ਸਿੱਖਦਾ ਹੈ। ਇਸ ਤੋਂ ਇਲਾਵਾ ਕਹਿੰਦਾ ਦੂਜੀਆਂ ਭਾਸ਼ਾਵਾਂ ਸਿੱਖਣ ਵਿੱਚ ਤਾਂ ਵਿਆਕਰਣ ਹੋਰ ਵੀ ਮਦਦਗਾਰ ਸਾਬਿਤ ਹੁੰਦੇ। ਜਦੋਂ ਆਪਾਂ ਇੱਕ ਲੈਂਗੁਏਜ ਦੀ ਗ੍ਰਾਮਰ ਸਿੱਖ ਲੈਂਦੇ ਹਾਂ ਤਾਂ ਆਪਾਂ ਉਹਦੇ ਨਾਲ ਆਪਾਂ ਜਿਹੜੀ ਹੋਰ ਜਿਹੜੀ ਦੂਜੀਆਂ ਭਾਸ਼ਾਵਾਂ ਸਿੱਖਣ ਜਾਂ ਉਹਨਾਂ ਦੇ ਵਿਆਕਰਣ ਸਿੱਖਣ ਵਿੱਚ ਮਦਦਗਾਰ ਹੁੰਦੇ ਹਾਂ ਜੀ, ਸਹਾਈ ਹੁੰਦੀਆਂ ਨੇ। ਨੈਕਸਟ ਦੇਖੋ ਜੀ, ਕਹਿੰਦਾ ਕਈ ਵਾਰ ਇਹ ਕਿਹਾ ਜਾਂਦਾ ਹੈ ਕਿ ਵਿਆਕਰਣ ਦਾ ਸੰਬੰਧ ਕੇਵਲ ਲਿਖਤੀ ਭਾਸ਼ਾ ਨਾਲ ਹੁੰਦਾ ਹੈ। ਕਹਿਣ ਦਾ ਮੀਨਿੰਗ ਕਿ ਕਈ ਵਾਰ ਆਪਾਂ ਕਹਿ ਦਿੰਦੇ ਵੀ ਜਿਹੜਾ ਵਿਆਕਰਣ ਦਾ ਸੰਬੰਧ ਹੈ ਉਹ ਤਾਂ ਕਹਿੰਦਾ ਲਿਖਤੀ ਭਾਸ਼ਾ ਨਾਲ ਹੀ ਹੁੰਦਾ ਹੈ, ਬੋਲਚਾਲ ਦੀ ਭਾਸ਼ਾ ਨਾਲ ਨਹੀਂ। ਜਦ ਕਿ ਵਿਆਕਰਣ ਦਾ ਸੰਬੰਧ ਭਾਸ਼ਾ ਦੇ ਦੋਵੇਂ ਰੂਪਾਂ ਨਾਲ ਹੁੰਦਾ, ਦੋਵਾਂ ਰੂਪਾਂ ਨਾਲ। ਕਹਿਣ ਦਾ ਮੀਨਿੰਗ ਕੀ ਹੈ ਵੀ ਆਪਾਂ ਐ ਨਹੀਂ ਕਹਿ ਸਕਦੇ ਵੀ ਜਿਹੜਾ ਵਿਆਕਰਣ ਦਾ ਸੰਬੰਧ ਕੇਵਲ ਲਿਖਤੀ ਭਾਸ਼ਾ ਨਾਲ ਹੈ, ਉਹ ਬੋਲਚਾਲ ਭਾਸ਼ਾ ਨਾਲ ਵੀ ਹੁੰਦਾ ਹੈ।
ਇਸ ਦਾ ਲਿਖਤੀ ਭਾਸ਼ਾ ਦੇ ਵਿਆਕਰਣ ਨਾਲ ਅੰਤਰ ਕੇਵਲ ਇਸ ਗੱਲ ਵਿੱਚ ਹੁੰਦਾ ਹੈ ਕਿ ਇਸ ਦੇ ਨਿਯਮ ਇੰਨੇ ਪੱਕੇ ਨਹੀਂ ਹੁੰਦੇ। ਜਦੋਂ ਆਪਾਂ ਬੋਲਦੇ ਹਾਂ ਤਾਂ ਉਸ ਟਾਈਮ ਕਹਿੰਦਾ ਜਿਹੜੇ ਨਿਯਮ ਨੇ ਇੰਨੇ ਪੱਕੇ ਨਹੀਂ ਹੁੰਦੇ। ਬੋਲਣ ਵਾਲਾ ਆਮ ਤੌਰ 'ਤੇ ਕਹਿੰਦਾ ਆਪਣੇ ਸਰੋਤੇ ਦੇ ਸਨਮੁਖ ਹੁੰਦਾ ਹੈ, ਸਾਹਮਣੇ ਹੁੰਦਾ ਸਰੋਤੇ ਦੇ ਬੋਲਣ ਵਾਲੇ। ਜਦੋਂ ਇੱਕ ਵਿਅਕਤੀ ਬੋਲਦਾ ਤਾਂ ਜਾਂ ਉਹਦੇ ਜਿਹੜੀ ਆਡੀਅੰਸ ਹੈ ਉਹਨਾਂ ਦੇ ਸਾਹਮਣੇ ਹੁੰਦਾ, ਜਿਸ ਕਰਕੇ ਉਹ ਕਹਿੰਦਾ ਵਿਆਕਰਣਿਕ ਨਿਯਮਾਂ ਵਿੱਚ ਲਈ ਖੁੱਲ੍ਹ ਨੂੰ ਕਿ ਗੱਲ ਦੁਹਰਾ ਕੇ ਚਿਹਰੇ ਦੇ ਹਾਵ ਭਾਵ ਜਾਂ ਇਸ਼ਾਰਿਆਂ ਦੀ ਸਹਾਇਤਾ ਨਾਲ ਕੇ ਪੂਰਾ ਕਰ ਲੈਂਦਾ। ਉਦੋਂ ਕੀ ਹੈ, ਐਨ ਜੇ ਫਰੰਟ 'ਤੇ ਹੁੰਦਾ ਇੱਕ ਬੋਲਣ ਵਾਲਾ, ਤਾਂ ਉਹ ਆਪਣੀ ਆਡੀਅੰਸ ਜਾਂ ਆਪਣੇ ਸਰੋਤਾਵਾਂ ਨੂੰ ਮਤਲਬ ਉਹਨਾਂ ਦੀ ਲੋੜ ਅਨੁਸਾਰ ਉਹ ਜਿਹੜੇ ਵਿਆਕਰਣ ਦੇ ਨਿਯਮ ਨੇ ਜੀ, ਉਹਨਾਂ ਨੂੰ ਕੀ ਹੈ ਖੁੱਲ੍ਹ ਕੇ ਦੁਹਰਾ ਦਿੰਦਾ ਜਾਂ ਚਿਹਰੇ ਦੇ ਹਾਵ ਭਾਵ ਜਾਂ ਇਸ਼ਾਰਿਆਂ ਨਾਲ ਕੀ ਹੈਗਾ ਵਿਆਕਰਣ ਨੂੰ ਯੂਜ਼ ਕਰ ਲੈਂਦਾ ਹੈਗਾ, ਜਿਹੜੀ ਆਪਣੀ ਬੋਲਚਾਲ ਦੀ ਭਾਸ਼ਾ ਹੁੰਦੀ ਹੈ ਜੀ। ਨੈਕਸਟ ਦੇਖੋ ਜੀ, ਵਿਆਕਰਣ ਦਾ ਮਹੱਤਵ। ਵਿਆਕਰਣ ਦਾ ਮਹੱਤਵ ਕੀ ਹੈ ਜੀ? ਕਹਿੰਦਾ ਵਿਆਕਰਣ ਅਸਲ ਵਿੱਚ ਇੱਕ ਅਜਿਹੀ ਪ੍ਰਕਿਰਿਆ ਹੈ ਜੋ ਇਹ ਦੱਸਦੀ ਹੈ ਕਿ ਧੁਨੀ ਤੋਂ ਭਾਵੰਸ਼ ਦਾ, ਸ਼ਬਦਾਂ ਤੋਂ ਵਾਕੰਸ਼ ਦਾ, ਵਾਕੰਸ਼ ਤੋਂ ਉਪਵਾਕ ਦਾ ਅਤੇ ਉਪਵਾਕ ਤੋਂ ਵਾਕ ਦਾ ਨਿਰਮਾਣ ਕਿਵੇਂ ਹੁੰਦਾ ਹੈ। ਵੀ ਵਿਆਕਰਣ ਤਾਂ ਆਪਾਂ ਨੂੰ ਇਹ ਪਤਾ ਲੱਗਦਾ ਵੀ ਇੱਕ ਧੁਨੀ ਦਾ ਭਾਵੰਸ਼ ਤੋਂ, ਸ਼ਬਦ ਦਾ ਵਾਕੰਸ਼ ਤੋਂ, ਵਾਕੰਸ਼ ਦਾ ਉਪਵਾਕ ਤੋਂ ਅਤੇ ਉਪਵਾਕ ਤੋਂ ਵਾਕ ਦਾ ਕੀ ਨਿਰਮਾਣ ਕਿਵੇਂ ਹੁੰਦਾ ਹੈ ਅਤੇ ਵਾਕ ਵਿੱਚ ਕਹਿੰਦਾ ਕਿਹੜੇ ਕਿਹੜੇ ਤੱਤ ਕਾਰਜਸ਼ੀਲ ਹੁੰਦੇ ਨੇ ਅਤੇ ਉਹਨਾਂ ਦੇ ਆਪਸੀ ਰਿਸ਼ਤੇ ਕੀ ਹਨ। ਸੋ ਇਸ ਪ੍ਰਕਾਰ ਭਾਸ਼ਾ ਦੇ ਵਰਤਾਰੇ ਪਿੱਛੇ ਕੰਮ ਕਰਦੇ ਨਿਯਮ ਲੱਭੇ ਜਾਂਦੇ ਨੇ। ਵੀ ਆਪਾਂ ਇਹੀ ਚੀਜ਼ ਵਰਤ ਕੇ ਵੀ ਜਦੋਂ ਆਪਾਂ ਨੂੰ ਡਿਫਰੈਂਸ ਪਤਾ ਲੱਗ ਜੇ ਵੀ ਧੁਨੀ ਤੋਂ ਭਾਵੰਸ਼ ਦਾ ਨਿਰਮਾਣ ਕਿਵੇਂ ਹੋਇਆ, ਸ਼ਬਦ ਤੋਂ ਵਾਕੰਸ਼ ਦਾ, ਵਾਕੰਸ਼ ਤੋਂ ਉਪਵਾਕ ਦਾ, ਉਪਵਾਕ ਤੋਂ ਵਾਕ ਦਾ, ਤਾਂ ਇਹ ਤੋਂ ਕੀ ਪਤਾ ਜਾਂਦਾ? ਇਹ ਤਾਂ ਆਪਾਂ ਉਹ ਜਿਹੜੇ ਤੱਤ ਹੁੰਦੇ ਨੇ ਜਿਹੜੇ ਉਹਦੇ ਵਿੱਚ ਕਾਰਜਸ਼ੀਲ ਇੱਕ ਵਾਕ ਵਿੱਚ, ਉਹਨਾਂ ਦੇ ਕੀ ਆਪਸੀ ਸੰਬੰਧ ਆਪਾਂ ਨੂੰ ਪਤਾ ਲੱਗ ਜਾਂਦੇ ਨੇ। ਕਹਿੰਦੇ ਇਸ ਪ੍ਰਕਾਰ ਭਾਸ਼ਾ ਦੇ ਵਰਤਾਰੇ ਪਿੱਛੇ ਕੰਮ ਕਰਦੇ ਨਿਯਮ ਲੱਭੇ ਜਾਂਦੇ ਨੇ, ਫਿਰ ਉਹਨਾਂ ਨੂੰ ਲਾਗੂ ਕਰਕੇ ਛੋਟਾਂ ਦੱਸੀਆਂ ਜਾਂਦੀਆਂ ਨੇ। ਜਿੱਥੇ ਕੋਈ ਨਿਯਮ ਜਿੰਨਾ ਕੁ ਲਾਗੂ ਹੁੰਦਾ, ਉਸ ਅਨੁਸਾਰ ਭਾਸ਼ਾ ਦੀ ਵਰਤੋਂ ਸ਼ੁੱਧ ਜਾਂ ਮਿਆਰੀ ਮੰਨੀ ਜਾਂਦੀ ਹੈ। ਕਹਿਣ ਦਾ ਮਤਲਬ ਜਿੱਥੇ ਆਪਾਂ ਨੂੰ ਕੋਈ ਨਿਯਮ ਕੁਝ ਲਾਗੂ ਹੁੰਦਾ ਪਤਾ ਲੱਗਦਾ, ਤਾਂ ਉਹਦੇ ਅਨੁਸਾਰ ਆਪਾਂ ਨੂੰ ਕਿ ਭਾਸ਼ਾ ਜਿਹੜੀ ਸ਼ੁੱਧ ਵਰਤੋਂ ਹੈ ਅਤੇ ਮਿਆਰੀ ਭਾਸ਼ਾ ਨੂੰ ਕੀ ਆਪਾਂ ਮੰਨਦੇ ਹਾਂ। ਨੈਕਸਟ ਦੇਖੋ ਜੀ, ਸਕੂਲ ਪੱਧਰ 'ਤੇ ਵਿਆਕਰਣ ਦੇ ਗਿਆਨ ਦਾ ਖਾਸ ਮਹੱਤਵ ਹੈ। ਕਹਿਣ ਦਾ ਮਤਲਬ ਜਿਹੜਾ ਸਕੂਲ ਪੱਧਰ ਹੁੰਦਾ ਏ, ਉਹਦੇ ਵਿੱਚ ਜਿਹੜਾ ਵਿਆਕਰਣ ਦਾ ਮਹੱਤਤਾ ਹੋਰ ਵੀ ਵੱਧ ਜਾਂਦੀ। ਕਿਵੇਂ? ਕਹਿੰਦਾ ਇਸ ਗਿਆਨ ਤੋਂ ਬਿਨਾਂ ਬੱਚੇ ਅੰਦਰ ਤਰਕਮਈ ਸੂਝ ਦਾ ਵਿਕਾਸ ਨਹੀਂ ਹੋ ਸਕਦਾ। ਕਹਿਣ ਦਾ ਮਤਲਬ ਜੇ ਉਹਨੇ ਤਰਕ ਕਰਨਾ ਕਿਸੇ ਚੀਜ਼ ਨੂੰ, ਚੀਜ਼ ਦੇ ਮਤਲਬ ਆਪਾਂ ਨੇ ਪੋਜ਼ੀਟਿਵ ਅਤੇ ਨੈਗੇਟਿਵ ਪੱਖ ਨੂੰ ਦੇਖਣਾ, ਤਾਂ ਉਹਦੇ ਲਈ ਕਹਿੰਦਾ ਇਹ ਗਿਆਨ ਹੋਏ ਬਿਨਾਂ ਬੱਚਾ ਨਹੀਂ ਤੇ ਕਰ ਸਕਦਾ। ਜੇ ਉਹਨੂੰ ਵਿਆਕਰਣ ਦਾ ਗਿਆਨ ਹੀ ਨਹੀਂ ਹੋਊਗਾ ਤਾਂ ਉਹਦੇ ਵਿੱਚ ਜਿਹੜੀ ਤਰਕਸ਼ੀਲ ਸੂਝ ਹੈ ਉਹ ਵਿਕਸਿਤ ਹੀ ਨਹੀਂ ਹੋ ਸਕਦੀ। ਇਸ ਨਾਲ ਮਿਆਰੀ ਭਾਸ਼ਾ ਸਿੱਖਣ ਵਿੱਚ ਬਹੁਤ ਮਦਦ ਮਿਲਦੀ ਹੈ। ਭਾਸ਼ਾ ਦੀ ਸੁਚੱਜੀ ਅਤੇ ਸਫਲ ਵਰਤੋਂ ਕਰ ਸਕਣ ਦੀ ਜਾਂਚ ਆਉਂਦੀ ਹੈ, ਜਿਸ ਨਾਲ ਵਿਦਿਆਰਥੀ ਦਾ ਭਰੋਸਾ ਵੱਧਦਾ ਹੈ। ਆਮ ਤੌਰ 'ਤੇ ਕਹਿੰਦਾ ਮਾਤ ਭਾਸ਼ਾ ਦੇ ਵਿਆਕਰਣ ਨੂੰ ਸਿੱਖਣ ਵੱਲ ਬਹੁਤਾ ਧਿਆਨ ਨਹੀਂ ਦਿੱਤਾ ਜਾਂਦਾ, ਪਰ ਮਾਤ ਭਾਸ਼ਾ ਉੱਤੇ ਪੂਰਾ ਅਧਿਕਾਰ ਹਾਸਲ ਕਰਨ ਲਈ ਅਤੇ ਹੋਰ ਭਾਸ਼ਾਵਾਂ ਦੇ ਵਿਆਕਰਣ ਨੂੰ ਸਮਝਣ ਲਈ ਇਸ ਵਿੱਦਿਆ ਨੂੰ ਸਿੱਖਣਾ ਕਹਿੰਦਾ ਬਹੁਤ ਜ਼ਰੂਰੀ ਹੈ। ਵੀ ਜੇ ਕਹਿਣ ਦਾ ਮੀਨਿੰਗ ਕੀ ਹੈ ਇਸ ਪੈਰੇ ਤੋਂ ਹੀ, ਸਾਰਾ ਪੈਰਾ ਕੀ ਕਹਿ ਰਿਹਾ ਵੀ ਜੇ ਆਪਾਂ ਨੇ ਆਪਣੀ ਮਾਤ ਭਾਸ਼ਾ, ਕਈ ਵਾਰ ਆਪਾਂ ਧਿਆਨ ਨਹੀਂ ਦਿੰਦੇ ਵੀ ਆਪਾਂ ਨੂੰ ਮਦਰ ਟੰਗ 'ਤੇ, ਤਾਂ ਕਹਿਣ ਦਾ ਮੀਨਿੰਗ ਕੀ ਹੈ, ਜਦੋਂ ਆਪਾਂ ਆਪਣੀ ਮਾਤ ਭਾਸ਼ਾ 'ਤੇ ਪੂਰਾ ਅਧਿਕਾਰ ਪ੍ਰਾਪਤ ਕਰ ਲੈਂਦੇ ਤਾਂ ਹੀ ਆਪਾਂ ਨੂੰ ਜਿਹੜੀ ਦੂਜੀ ਭਾਸ਼ਾਵਾਂ ਦੀ ਜਿਹੜੀ ਵਿਆਕਰਨ ਆ ਉਹ ਸਿੱਖਣ ਵਿੱਚ ਕੀ ਮਦਦ ਮਿਲਦੀ ਹੈ। ਜਦੋਂ ਆਪਾਂ ਆਪਣੀ ਲੈਂਗੁਏਜ ਜਾਂ ਮਾਤ ਭਾਸ਼ਾ ਉਹਦੇ ਵਿੱਚ ਕੀ ਆਪਾਂ ਪੂਰੇ ਪਰਪੱਕ ਹੋ ਜਾਂਦੇ। ਹੁਣ ਵਿਆਕਰਣ ਦੇ ਅੰਗ ਕੀ ਹੁੰਦੇ ਨੇ ਜੀ? ਨੈਕਸਟ ਆਪਣਾ ਪੁਆਇੰਟ ਆ ਗਿਆ, ਵਿਆਕਰਣ ਦੇ ਅੰਗ ਕੀ ਹੁੰਦੇ ਨੇ। ਵਿਆਕਰਣ ਭਾਸ਼ਾ ਦੀ ਸੰਰਚਨਾ ਵਿੱਚ ਕਾਰਜਸ਼ੀਲ ਤੱਤਾਂ ਦੀ ਪੇਸ਼ਕਾਰੀ ਕਰਦਾ ਹੈ। ਵਿਆਕਰਣ ਕੀ ਹੈ? ਜਿਹੜੀ ਭਾਸ਼ਾ ਦੀ ਸਟਰਕਚਰ ਹੈ ਜੀ, ਸੰਰਚਨਾ ਹੈ, ਉਹਦੇ ਜਿਹੜੇ ਕਾਰਜਸ਼ੀਲ ਤੱਤ ਉਹਨਾਂ ਦੀ ਪੇਸ਼ਕਾਰੀ ਕਰਦਾ ਹੈ। ਇਸ ਲਈ ਕਹਿੰਦਾ ਭਾਸ਼ਾ ਦੇ ਵੱਖ-ਵੱਖ ਅੰਗਾਂ ਦੇ ਅਧਿਐਨ ਅਨੁਸਾਰ ਵਿਆਕਰਣ ਦੇ ਹੇਠ ਲਿਖੇ ਅੰਗ ਬਣਦੇ ਹਨ। ਕਿਹੜੇ ਜੀ? ਫਸਟ ਦੇਖੋ, ਧੁਨੀਆਂ ਦੇ ਅਧਿਐਨ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਧੁਨੀ ਬੋਧ। ਫਸਟ ਆਪਣਾ ਧੁਨੀ ਦੇ ਅਧਿਐਨ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਧੁਨੀ ਬੋਧ। ਸ਼ਬਦਾਂ ਦੇ ਅਧਿਐਨ ਨੂੰ ਆਪਾਂ ਕਹਿ ਦਿੰਦੇ ਹਾਂ ਸ਼ਬਦ ਬੋਧ। ਵਾਕਾਂ ਦਾ ਅਧਿਐਨ ਹੁੰਦਾ ਵਾਕ ਬੋਧ। ਸ਼ਬਦਾਂ ਤੇ ਵਾਕਾਂ ਦੇ ਅਰਥਾਂ ਦਾ ਅਧਿਐਨ ਕੀ ਹੁੰਦਾ ਜੀ? ਅਰਥਬੋਧ। ਜਦੋਂ ਆਪਾਂ ਸ਼ਬਦਾਂ ਦੇ ਜਾਂ ਵਾਕਾਂ ਦੇ ਅਰਥਾਂ ਦਾ ਅਧਿਐਨ ਕਰਦੇ ਹਾਂ ਤਾਂ ਉਹ ਕੀ ਬਣ ਜਾਂਦਾ? ਅਰਥਬੋਧ ਬਣ ਜਾਂਦਾ, ਕਿਉਂਕਿ ਆਪਾਂ ਅਰਥ ਜਾਣਦੇ ਹਾਂ। ਉਪਰੋਕਤ ਅਧਿਐਨ ਤੋਂ ਇਲਾਵਾ ਕਹਿੰਦਾ ਵਿਆਕਰਣ ਵਿੱਚ ਲਿਪੀ, ਵਿਸ਼ਰਾਮ ਚਿੰਨ੍ਹ, ਸ਼ਬਦ ਜੋੜਾਂ ਆਦਿ ਬਾਰੇ ਵੀ ਚਰਚਾ ਕੀਤੀ ਜਾਂਦੀ ਹੈ। ਇਸ ਪ੍ਰਕਾਰ ਵਿਆਕਰਣ ਬਹੁਤ ਰੋਚਕ ਵਿਸ਼ਾ ਹੈ, ਕਿਉਂਕਿ ਇਹ ਭਾਸ਼ਾ ਨਾਲ ਜੁੜਿਆ ਹੋਇਆ ਤੇ ਭਾਸ਼ਾ ਸਾਡੇ ਜੀਵਨ ਦਾ ਕੀ ਹੈ, ਜੀਵਨ ਨਾਲ ਜੁੜੀ ਹੋਈ ਹੈ। ਕਹਿਣ ਦਾ ਮਤਲਬ ਦੇਖੋ, ਇਹ ਤਾਂ ਆਪਾਂ ਅਧਿਐਨ ਕਰਦੇ ਹਾਂ, ਜਿਵੇਂ ਧੁਨੀ ਬੋਧ ਹੋ ਗਿਆ, ਸ਼ਬਦ ਬੋਧ ਹੋ ਗਿਆ, ਅਰਥ ਬੋਧ ਹੋ ਗਿਆ, ਵਾਕ ਬੋਧ ਹੋ ਗਿਆ। ਤਾਂ ਇਹ ਤੋਂ ਇਲਾਵਾ ਕਹਿੰਦਾ ਕਿ ਜਿਵੇਂ ਇੱਕ ਲਿਪੀ ਹੋ ਗਈ ਆਪਣੀ, ਵਿਸ਼ਰਾਮ ਚਿੰਨ੍ਹ ਹੋ ਗਏ, ਸ਼ਬਦ ਜੋੜ ਹੋ ਗਏ ਆਦਿ ਬਾਰੇ ਵੀ ਆਪਾਂ ਵਿਆਕਰਣ ਵਿੱਚ ਜਾਣਕਾਰੀ ਹਾਸਲ ਕਰਦੇ ਹਾਂ। ਕਹਿੰਦੇ ਇਸ ਪ੍ਰਕਾਰ ਵਿਆਕਰਣ ਇੱਕ ਰੋਚਕ ਵਿਸ਼ਾ ਹੈ, ਕਿਉਂਕਿ ਇਹ ਭਾਸ਼ਾ ਨਾਲ ਜੁੜਿਆ ਹੋਇਆ ਤੇ ਭਾਸ਼ਾ ਸਾਡੀ ਜ਼ਿੰਦਗੀ ਨਾਲ ਜੁੜੀ ਹੋਈ ਹੈ। ਸੋ ਇਹ ਸੀ ਮੇਰਾ ਅੱਜ ਦਾ ਟੌਪਿਕ। ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਹਾਡੀ ਕੋਈ ਕੁਐਰੀ ਹੋਵੇ ਜਾਂ ਕੁਝ ਪੁੱਛਣਾ ਹੋਵੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ ਜਾਂ ਪੁੱਛ ਸਕਦੇ ਹੋ। ਅਤੇ ਜੇ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਹੈ ਤਾਂ ਤੁਸੀਂ ਮੇਰੇ ਟੈਲੀਗ੍ਰਾਮ ਨੂੰ ਜੁਆਇਨ ਕਰ ਲਓ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ। ਜੇ ਅੱਜ ਦੀ ਵੀਡੀਓ ਜਾਂ ਮੇਰੀ ਮਿਹਨਤ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਇੱਕ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਆਪਣੇ ਦੋਸਤਾਂ ਨਾਲ ਮਿੱਤਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਇਸ ਵੀਡੀਓ ਨੂੰ, ਕਿਉਂਕਿ ਅੱਜ ਤੋਂ ਆਪਾਂ ਕੀ ਹੈ ਇਹ ਵਿਆਕਰਣ ਦਾ ਟੌਪਿਕ ਜਿਹੜੀ ਮੂਲ ਇੰਟਰੋਡਕਸ਼ਨ ਸੀ ਆਪਾਂ ਤੁਹਾਡੇ ਨਾਲ ਉਹ ਡਿਸਕਸ ਕੀਤੀ ਹੈ। ਹੁਣ ਆਪਾਂ ਨੈਕਸਟ ਜਿਹੜੀ ਵੀਡੀਓ ਵਿੱਚ ਕੀ ਹੈ, ਜਿਹੜੇ ਇਹਦੇ ਬਾਕੀ ਹੁਣ ਆਪਣੇ ਸਾਰੇ ਆਪਾਂ ਜਿਹੜਾ ਜਿਵੇਂ ਧੁਨੀ ਬੋਧ, ਸ਼ਬਦ ਬੋਧ, ਵਾਕ ਬੋਧ, ਹਰ ਇੱਕ ਜਿਹੜਾ ਟੌਪਿਕ ਆ ਉਹਦੇ ਡਿਟੇਲ 'ਚ ਇੱਕ ਇੱਕ ਵੀਡੀਓ 'ਚ ਕਵਰ ਕਰਾਂਗੇ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਇਹ ਵੀਡੀਓ ਦੇਖਣ ਲਈ ਧੰਨਵਾਦ। ਸਾਰਿਆਂ ਦਾ thank you.